ਹਾਂਜੀ।
ਬੇਅੰਤ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ welcome ਕਰਦਾ ਇੱਥੇ ਆਉਣ ਤੇ।
ਰਸਮ ਕਰੋ।
ਤੇ ਉਹ ਵੀਰ ਜਿਹੜੇ ਮੇਰੇ ਆਡੀਅੰਸ 'ਚ ਬੈਠੇ ਨੇ, ਪੰਡਾਲ 'ਚ ਬੈਠੇ ਨੇ, ਮੇਰੀਆਂ ਭੈਣਾਂ ਤੇ ਮੇਰੇ ਵੀਰ ਜਿਹੜੇ ਆਪ
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਅਸੀਂ ਫਰੀਦਕੋਟ ਦੀ ਧਰਤੀ ਤੇ ਹਾਂ ਔਰ ਫਰੀਦਕੋਟ ਦੇ ਵਿੱਚ ਬਾਬਾ ਸਾਹਿਬ ਡਾਕਟਰ BR Ambedkar ji ਦੇ ਜਿਹੜੇ ਜਨਮ ਦਿਹਾੜੇ ਨੂੰ ਮਨਾ ਰਹੇ ਹਾਂ। ਸੋ ਮੈਂ ਪੰਜਾਬ ਹੀ ਨਹੀਂ, ਪੂਰੀ ਦੁਨੀਆ ਤੇ ਵਸਦੇ ਭਾਰਤ ਰਤਨ ਬਾਬਾ ਸਾਹਿਬ ਡਾਕਟਰ BR Ambedkar ji ਦੇ ਪੈਰੋਕਾਰਾਂ ਦਾ, ਅਨੁਯਾਈਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਇਸ ਵੀਡੀਓ ਦੇ ਮਾਧਿਅਮ ਰਾਹੀਂ ਇੱਕ ਸੰਦੇਸ਼ ਵੀ ਦੇਣਾ ਚਾਹੁੰਦਾ ਕਿ ਬਾਬਾ ਸਾਹਿਬ ਡਾਕਟਰ BR Ambedkar ਨੇ ਸਾਨੂੰ ਪੜ੍ਹੋ, ਜੁੜੋ, ਸੰਘਰਸ਼ ਕਰੋ ਦਾ ਜਿਹੜਾ ਸਿਧਾਂਤ ਦਿੱਤਾ ਸੀ। ਸੋ ਅੱਜ ਅਸੀਂ ਚਾਹੇ ਥੋੜ੍ਹਾ ਜਾਗੇ ਹਾਂ, ਲੇਕਿਨ ਅੱਜ ਸਮੇਂ ਦੀ ਜਿਹੜੀ ਨਜ਼ਾਕਤ ਹੈ, ਸਮੇਂ ਦੀ ਲੋੜ ਹੈ, ਉਹ ਸਾਨੂੰ ਜਾਗਣ ਦੀ ਲੋੜ ਹੈ, ਸਾਨੂੰ ਪੜ੍ਹਨ ਦੀ ਲੋੜ ਹੈ, ਸਾਨੂੰ ਇਕੱਠੇ ਹੋਣ ਦੀ ਲੋੜ ਹੈ ਔਰ ਫਿਰ ਸਾਨੂੰ ਆਪਣੇ ਹੱਕਾਂ ਅਧਿਕਾਰਾਂ ਦੇ ਲਈ ਸੰਘਰਸ਼ ਕਰਨ ਦੀ ਲੋੜ ਹੈ, ਕਿਉਂਕਿ ਅੱਜ ਸਮੇਂ ਦੇ ਹੁਕਮਰਾਨ, ਸਮੇਂ ਦੀਆਂ ਸਰਕਾਰਾਂ ਜਿਹੜੀਆਂ, ਉਹ ਭਾਰਤੀ ਸੰਵਿਧਾਨ ਤੇ ਬਾਬਾ ਸਾਹਿਬ ਡਾਕਟਰ BR Ambedkar ਨੇ ਜਿਹੜਾ ਸਾਨੂੰ ਸੰਵਿਧਾਨ ਦਿੱਤਾ, ਜਿਹੜੇ ਹੱਕ ਸਾਨੂੰ ਰਾਈਟ ਦਿੱਤੇ, ਉਹਨਾਂ ਤੇ ਜਿਹੜੀ ਮਾੜੀ ਨਜ਼ਰ ਰੱਖੀ ਬੈਠੀਆਂ ਨੇ। ਅਸੀਂ ਉਸ ਮਾੜੀ ਨਜ਼ਰ ਦਾ ਮੁਕਾਬਲਾ ਕਰਨ ਦੇ ਲਈ ਇਕੱਠੇ ਹੋਣਾ ਹੈ, ਪੜ੍ਹਨਾ ਵੀ ਹੈ, ਜੁੜਨਾ ਵੀ ਹੈ ਔਰ ਸੰਘਰਸ਼ ਵੀ ਕਰਨਾ ਹੈ। ਕੌਮਾਂ ਹਮੇਸ਼ਾ ਦੁਨੀਆ ਦੇ ਨਕਸ਼ੇ ਤੇ ਉਹ ਯਾਦ ਰਹਿੰਦੀਆਂ ਨੇ ਜਿਹੜੀਆਂ ਆਪਣੇ ਇਤਿਹਾਸ ਨੂੰ ਯਾਦ ਰੱਖਦੀਆਂ ਨੇ। ਸੋ ਅੱਜ ਫਰੀਦਕੋਟ ਦੇ ਸਾਡੇ ਜਿੰਨੇ ਸਾਥੀ ਨੇ ਇਸ ਸੁਸਾਇਟੀ ਦੇ ਔਰ ਜਿੰਨੀਆਂ ਭਰਾਤਰੀ ਜਥੇਬੰਦੀਆਂ ਇਸ ਫੰਕਸ਼ਨ ਨੂੰ ਮਨਾ ਰਹੀਆਂ ਨੇ ਅੱਜ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਸ਼ਲਾਘਾ ਦੇ ਪਾਤਰ ਨੇ। ਆਪਾਂ ਸਾਰੇ ਪੰਜਾਬ ਦੇ ਵਿੱਚ, ਸਾਰੇ ਭਾਰਤ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਆਪਾਂ ਸਾਰਿਆਂ ਨੇ ਇਸੇ ਤਰ੍ਹਾਂ ਇਕੱਠੇ ਹੋ ਕੇ ਰਹਿਣਾ ਤਾਂ ਕਿ ਆਪਣੀ ਤਾਕਤ ਬਣੇ ਔਰ ਬਾਬਾ ਸਾਹਿਬ ਦੇ ਸੁਪਨਿਆਂ ਦਾ ਭਾਰਤ ਬਣੇ, ਬਾਬਾ ਸਾਹਿਬ ਦੇ ਸੁਪਨਿਆਂ ਦਾ ਪੰਜਾਬ ਬਣੇ, ਬਾਬਾ ਸਾਹਿਬ ਦੇ ਸੁਪਨਿਆਂ ਦਾ ਫਰੀਦਕੋਟ ਬਣੇ। ਜੈ ਭੀਮ, ਜੈ ਭਾਰਤ।
ਡਾਕਟਰ ਸਾਹਿਬ, ਇੱਕ ਕੁਐਸਚਨ ਹੈ ਤੁਹਾਡੇ ਲਈ ਵੀ ਜਿਹੜਾ ਅਪ੍ਰੈਲ ਮਹੀਨਾ ਹੈ, ਇਹ ਲਗਭਗ ਸਮਾਜ ਦੇ ਦੱਬੇ ਕੁਚਲੇ ਜਿਹੜੇ ਰਹਿਬਰ ਹੈਗੇ ਆ, ਉਹਨਾਂ ਦਾ ਹੈ। ਫਿਰ ਇਸ ਫਿਲਾਸਫੀ ਨੂੰ ਅੱਜ ਜੇ ਚਾਹੇ ਮਤਲਬ 13 ਅਪ੍ਰੈਲ ਮਨਾਈ, ਚਾਹੇ ਅੱਜ 14 ਅਪ੍ਰੈਲ ਮਨਾਈ, ਚਾਹੇ ਹੋਰ ਜਿਹੜੇ ਰਹਿਬਰ ਹੈ, ਕਾਫੀ ਰਹਿਬਰਾਂ ਦਾ ਇਸ ਮਹੀਨੇ ਦੇ ਵਿੱਚ ਜਨਮ ਹੋਇਆ। ਸੋ ਉਹਨਾਂ ਨੂੰ ਬੁੱਤ ਪੂਜਾ ਤੱਕ, ਅੱਜ ਸਿਮਰਨ ਤੱਕ ਹੀ ਰਹਿ ਗਏ। ਕੀ ਇਸ ਫਿਲਾਸਫੀ ਨੂੰ ਵੈਸੇ ਵੀ ਪ੍ਰਚਾਰਿਆ ਨਹੀਂ ਜਾਣਾ ਚਾਹੀਦਾ?
ਸਿੱਧੂ ਸਾਹਿਬ, ਮੈਂ ਉਹੀ ਗੱਲ ਕਰ ਰਿਹਾ ਕਿ ਠੀਕ ਹੈ, ਜਿਹੜੇ ਸਾਡੇ ਸਿੰਬਲਸ ਨੇ, ਜਿਹੜੇ ਸਾਡੇ ਸਟੈਚੂਜ਼ ਨੇ, ਇਹ ਸਾਨੂੰ ਪ੍ਰਭਾਵਿਤ ਕਰਦੇ ਨੇ, ਉਹਨਾਂ ਦੀ ਯਾਦ ਦਿਵਾਉਂਦੇ ਨੇ, ਲੇਕਿਨ ਅਸਲ 'ਚ ਜਿਹੜੇ ਅਸਲ ਮਾਇਨੇ ਸੀਗੇ, ਉਹ ਬੁੱਤ ਪੂਜਾ ਦੇ ਨਹੀਂ ਸੀਗੇ। ਉਹ ਉਹਨਾਂ ਦੇ ਸਿਧਾਂਤਾਂ ਨੂੰ, ਉਹਨਾਂ ਦੀ ਵਿਚਾਰਧਾਰਾ ਨੂੰ ਘਰ ਘਰ ਪਹੁੰਚਾਉਣ ਦੇ ਸੀ, ਬੱਚੇ ਬੱਚੇ ਤੱਕ ਪਹੁੰਚਾਉਣ ਦੇ ਸੀ, ਆਪਣੇ ਸਮਾਜ ਲਈ ਲੜਨ ਦੇ ਲਈ ਸੀਗੇ। ਲੇਕਿਨ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਸਾਡੇ ਸਮਾਜ ਨੂੰ, ਸਾਡੇ ਲੋਕਾਂ ਨੂੰ ਆਪਣੇ ਰਹਿਬਰਾਂ ਦੀ ਇਸ ਤਰ੍ਹਾਂ ਜਿਹੜੀ ਬੁੱਤ ਪੂਜਾ ਦੇ ਰੂਪ ਦੇ ਵਿੱਚ ਨਹੀਂ, ਠੀਕ ਹੈ, ਉਹਨਾਂ ਨੂੰ ਜਿਹੜੇ ਸਟੈਚੂ ਨੇ ਸਾਨੂੰ ਇੱਕ ਊਰਜਾ ਦਿੰਦੇ ਨੇ, ਸਾਨੂੰ ਦੇਖ ਕੇ ਉਹਨਾਂ ਨੂੰ ਸ਼ਕਤੀ ਆਉਂਦੀ ਹੈ, ਲੇਕਿਨ ਨਾਲ ਨਾਲ ਜਿਹੜੀ ਹੈਗੀ ਹੈ ਗਰਾਊਂਡ ਤੇ ਅਸੀਂ ਉਹਨਾਂ ਦੀ ਵਿਚਾਰਧਾਰਾ ਨੂੰ ਕਿੱਦਾਂ ਇੰਪਲੀਮੈਂਟ ਕਰਨਾ, ਉਹਦੇ ਬਾਰੇ ਸਾਨੂੰ ਸੋਚਣਾ ਪਏਗਾ।
ਧੰਨਵਾਦ ਜੀ, ਸ਼ੁਕਰੀਆ ਤੁਹਾਡਾ ਮੱਟੂ ਸਾਹਿਬ, ਜੀ ਆਇਆਂ ਨੂੰ ਜੀ।
SC ਰੱਖਣੇ ਹੀ ਪੈਣੇ ਨੇ ਇਹਨਾਂ ਨੂੰ, ਜਾਂ ਉਹਦੇ 'ਚ ਇੱਕ ਅਕੋਰਡਿੰਗ ਟੂ ਰਿਜ਼ਰਵੇਸ਼ਨ ਦੇਣੀ ਪੈਣੀ ਹੈ। ਲੇਕਿਨ 13 ਪੁਆਇੰਟ ਰੋਸਟਰ ਸਿਸਟਮ ਲਾਗੂ ਕਰਕੇ ਇੱਕ ਇੱਕ ਪ੍ਰੋਫੈਸਰ ਭਰਤੀ ਕਰਨਾ ਸ਼ੁਰੂ ਕਰਤਾ ਕਿ ਪੋਸਟਾਂ ਚਾਹੇ ਪੰਜ ਪਈਆਂ ਨੇ, ਲੇਕਿਨ ਭਰਾਂਗੇ ਅਸੀਂ ਇੱਕ।
ਹੋਰ ਕੰਟੀਨਿਊ।
ਸੋ ਉਹਦੇ ਖਿਲਾਫ ਵੀ ਅਸੀਂ ਯੂਨੀਵਰਸਿਟੀ ਲੈਵਲ ਤੋਂ ਲੜਾਈ ਲੜ ਕੇ ਪਿੰਡ ਪੱਧਰ ਤੱਕ ਲੈ ਕੇ ਗਏ। ਉਹ ਜਿਹੜਾ 13 ਪੁਆਇੰਟ ਰੋਸਟਰ ਸਿਸਟਮ ਵੀ ਅਸੀਂ ਬੰਦ ਕਰਵਾਇਆ। ਆ ਪਿੱਛੇ ਜਿਹੇ UGC ਨੇ ਸਾਡੀ ਜਿਹੜੀਆਂ ਸਕਾਲਰਸ਼ਿਪਾਂ ਸਾਡੇ ਬੱਚਿਆਂ ਨੂੰ PhDਆਂ ਕਰਨ ਲਈ ਮਿਲਦੀਆਂ ਨੇ, MPhil ਕਰਨ ਦੇ ਲਈ ਮਿਲਦੀ ਹੈ MA ਤੋਂ ਬਾਅਦ, ਉਹ ਬੰਦ ਕਰਤੀ। ਕਾਰਨ ਉਹਨਾਂ ਨੂੰ ਇਹ ਲੱਗ ਰਿਹਾ ਸੀ ਕਿ ਇਹ ਸਕਾਲਰਸ਼ਿਪਾਂ ਲੈ ਲੈ ਕੇ ਗਰੀਬ ਘਰਾਂ ਦੇ ਬੱਚੇ ਉੱਪਰ ਲੈਵਲ ਤੇ ਆ ਰਹੇ ਨੇ, ਅਸਿਸਟੈਂਟ ਪ੍ਰੋਫੈਸਰ ਭਰਤੀ ਹੋ ਜਾਣਗੇ, ਕੱਲ੍ਹ ਨੂੰ ਐਸੋਸੀਏਟ ਬਣ ਜਾਣਗੇ, ਫਿਰ ਪ੍ਰੋਫੈਸਰ ਬਣ ਜਾਣਗੇ। ਕਹਿੰਦੇ ਨਹੀਂ ਜੀ, ਇਹ ਸਕਾਲਰਸ਼ਿਪ ਨਹੀਂ ਤੁਹਾਨੂੰ ਮਿਲ ਸਕਦੀ, ਕਿਉਂਕਿ ਇਹਦੇ ਲਈ ਤੁਹਾਨੂੰ ਪਹਿਲਾਂ ਨੈਟ ਕੱਢਣਾ ਪੈਣਾ, ਨੈਸ਼ਨਲ ਐਲੀਜੀਬਿਲਟੀ ਟੈਸਟ ਇੱਕ UGC ਲੈਂਦੀ ਹੈ। ਸੋ ਉਹ ਕੈਪ ਸਾਡੇ ਤੇ ਲਾਤੀ, ਉਹ ਬਾਉਂਡ ਸਾਡੇ ਬੱਚੇ ਕਰਤੇ। ਹੁਣ ਇੱਕ ਪਿੰਡ ਦਾ ਪੜ੍ਹਿਆ ਕਿ ਜਿਸ ਤਰ੍ਹਾਂ ਮੋਰਾਂਵਾਲੀ ਇੱਕ ਛੋਟਾ ਜਿਹਾ ਬੱਚਾ ਕਿੱਦਾਂ ਤਸ਼ੱਦਦ ਨਾਲ ਕੁੱਟਿਆ, ਸਾਡੇ ਇੱਧਰ ਬਠਿੰਡੇ ਵਾਲੇ ਸਾਈਡ ਤੇ, ਮਾਨਸਾ ਵਾਲੀ ਸਾਈਡ ਤੇ ਕਿੱਦਾਂ ਇੱਕ ਬੱਕਰੀਆਂ ਚਾਰਨ ਵਾਲੇ ਨੂੰ ਕਿੱਦਾਂ ਉਹਦੇ ਅੰਗ ਵੱਢ ਦਿੱਤੇ ਗਏ ਸੀਗੇ, ਕਿੱਦਾਂ ਕਤਲ ਕਰ ਦਿੱਤਾ ਗਿਆ ਸੀ। ਇਹ ਫਿਜ਼ੀਕਲੀ ਅਟੈਕ ਨੇ, ਲੇਕਿਨ ਜਿਹੜੇ ਸਾਡੇ ਦਿਮਾਗ ਅੱਗੇ ਨਾ ਵਧ ਫੁੱਲ ਜਾਣ, ਅਸੀਂ ਹਾਈ ਲੈਵਲ ਤੇ ਨਾ ਜਾਈਏ, ਉਹ ਸਿਸਟਮ ਨੂੰ ਖਤਮ ਕਰਨ ਲਈ ਉਹਨਾਂ ਦੇ ਦਿਮਾਗ ਉੱਥੇ ਕੰਮ ਕਰ ਰਹੇ ਨੇ। ਤਾਂ ਇਹ ਲੜਾਈ ਬਹੁਤ ਵੱਡੀ ਹੈ, ਜਿੱਥੇ ਸਾਨੂੰ ਆਪਣਾ ਐਜੂਕੇਸ਼ਨ ਸਿਸਟਮ ਬਚਾਉਣਾ ਹੈ, ਜਿੱਥੇ ਅਸੀਂ ਆਪਣੇ ਮਾਨ ਸਨਮਾਨ ਨੂੰ ਬਚਾਉਣਾ ਹੈ। ਆਹ ਤਾਜ਼ੀਆਂ ਉਦਾਹਰਨਾਂ ਤੁਸੀਂ ਦੇਖ ਹੀ ਰਹੇ ਹੋ, ਹੁਣ ਮੈਂ ਨਾਮ ਨਹੀਂ ਲੈਣਾ ਚਾਹੂੰਗਾ। ਅੱਜ ਕੱਲ੍ਹ ਕਿੰਨੀ ਵੀਡੀਓ ਵਾਇਰਲ ਹੋ ਰਹੀ ਹੈ ਕਿ ਸ਼ਰੇਆਮ ਇੱਕ ਸਟੇਟ ਦਾ ਮਿਨਿਸਟਰ ਕਿਸੇ ਨੂੰ ਕਿੱਦਾਂ ਰੈਲੀ ਦੇ ਵਿੱਚ ਜਾਤੀ ਪ੍ਰਤੀ ਅਪਸ਼ਬਦ ਬੋਲ ਰਿਹਾ। ਤੁਸੀਂ ਸੋਚ ਦੇਖੋ ਕਿ ਕਿੱਥੇ ਖੜ੍ਹੀ ਹੈ। ਇੱਕ ਚੁਣਿਆ ਹੋਇਆ ਨੁਮਾਇੰਦਾ ਸਾਰਿਆਂ ਦਾ ਹੁੰਦਾ, ਇੱਕ ਚੁਣਿਆ ਹੋਇਆ ਮਿਨਿਸਟਰ ਸਭ ਦਾ ਹੁੰਦਾ, ਜਿਹਨੇ ਸਟੇਟ ਦੀ ਵੈਲਫੇਅਰ ਲਈ ਕੰਮ ਕਰਨਾ ਹੁੰਦਾ। ਉਹ ਸ਼ਰੇਆਮ ਕਿਸੇ ਨੂੰ ਜਾਤੀ ਦਾ ਨਾਮ ਲੈ ਕੇ, ਕਿਸੇ ਨੂੰ ਉਹਦਾ ਨਾਮ ਲੈ ਕੇ ਗਾਲਾਂ ਕੱਢ ਰਿਹਾ। ਸੋ ਅੱਜ ਮੈਂ ਕਹਿ ਰਿਹਾ ਸੀ ਕਿ ਸਾਨੂੰ ਇਕੱਠੇ ਹੋਣ ਦੀ ਲੋੜ ਕਿਉਂ ਹੈ, ਸਾਨੂੰ ਇਕਜੁੱਟ ਹੋਣ ਦੀ ਕਿਉਂ ਲੋੜ ਹੈ? ਇਸੇ ਕਰਕੇ ਲੋੜ ਹੈ ਕਿ ਜੇ ਅਸੀਂ ਆਪਣਾ ਐਜੂਕੇਸ਼ਨ ਸਿਸਟਮ ਬਚਾਉਣਾ ਹੈ, ਥੱਲੜੇ ਲੈਵਲ ਤੋਂ, ਪ੍ਰਾਇਮਰੀ ਸਕੂਲ ਤੋਂ ਆਪਣੀ ਐਜੂਕੇਸ਼ਨ ਬਚਾਉਣੀ ਹੈ। ਦਿਖਾਵਾ ਦਿਖਾਇਆ ਜਾ ਰਿਹਾ ਕਿ ਅਸੀਂ ਐਮੀਨੈਂਸ ਸਕੂਲ ਖੋਲ੍ਹਤੇ, ਅਸੀਂ ਉੱਥੇ ਸਟਾਫ ਭਰਤੀ ਕਰਤਾ। 1000 ਦੇ ਲਗਭਗ ਇਹੋ ਜਿਹੇ ਹਾਈ ਸਕੂਲ ਨੇ ਜਿੱਥੇ ਪ੍ਰਿੰਸੀਪਲ ਹੀ ਨਹੀਂ ਹੈਗਾ। ਉਹਦਾ ਚਾਰਜ ਅੱਗੇ ਅਗਲੇ ਸੀਨੀਅਰ ਟੀਚਰ ਨੂੰ ਦਿੱਤਾ ਜਾਂਦਾ ਹੈ। ਉਹ ਨਾ ਉਹ ਚਾਰਜ ਸੰਭਾਲ ਪਾਉਂਦਾ, ਨਾ ਉਹ ਬੱਚੇ ਪੜ੍ਹਾ ਪਾਉਂਦਾ।
ਸਕੂਲ ਬੰਦ ਕੀਤੇ ਜਾ ਰਹੇ ਨੇ। ਤਾਂ ਬਹੁਤ ਵੱਡੀਆਂ ਸਾਜ਼ਿਸ਼ਾਂ ਨੂੰ ਤੁਸੀਂ ਦੇਖਣਾ ਪੈਣਾ, ਤੁਹਾਨੂੰ ਪੜ੍ਹਨਾ ਪੈਣਾ। ਜਿੱਥੇ ਅੱਜ ਅਸੀਂ ਐਂਡਰਾਇਡ ਫੋਨ ਲੈ ਕੇ ਮੇਰੀਆਂ ਭੈਣਾਂ, ਸਾਡੇ ਬੱਚੀਆਂ ਬੈਠੇ ਨੇ, ਸਾਡੇ ਨੌਜਵਾਨ ਸਾਥੀ ਬੈਠੇ ਨੇ, ਅਸੀਂ ਹੋਰ ਕੁਝ ਬੜਾ ਦੇਖਦੇ ਹਾਂ ਮੋਬਾਈਲਾਂ 'ਚ। ਤੇ ਕਿਉਂ ਨਾ ਅਸੀਂ ਆਪਣੇ ਪੰਜਾਬ ਨੂੰ ਬਚਾਉਣ ਲਈ, ਆਪਣੇ ਜ਼ਿਲ੍ਹੇ ਨੂੰ ਬਚਾਉਣ ਲਈ, ਆਪਣੇ ਦੇਸ਼ ਨੂੰ ਬਚਾਉਣ ਲਈ ਔਰ ਖਾਸ ਕਰਕੇ ਆਪਣੀ ਅਣਖ ਇੱਜ਼ਤ ਨੂੰ ਬਚਾਉਣ ਲਈ, ਆਪਣੇ ਹੱਕ ਅਧਿਕਾਰਾਂ ਨੂੰ ਬਚਾਉਣ ਲਈ ਉਹ ਵੀ ਕੁਝ ਦੇਖੀਏ, ਉਹ ਵੀ ਆਪਣੇ ਰਹਿਬਰਾਂ ਦੇ ਕੀਤਾ ਹੋਇਆ ਇਤਿਹਾਸ ਦੇਖੀਏ ਕਿ ਉਹਨਾਂ ਨੇ ਸਾਡੇ ਲਈ ਕੀ ਕਰਤਾ ਸੀ। ਅੱਜ ਜੇ ਅੱਗੇ ਨਹੀਂ ਵਧਾ ਸਕਦੇ ਤਾਂ ਘੱਟੋ ਘੱਟ ਉਹਨਾਂ ਵੱਲੋਂ ਬਣਾਏ ਕਾਫਲੇ ਨੂੰ, ਤੋਰੇ ਗਏ ਕਾਫਲੇ ਨੂੰ ਉੱਥੇ ਤੱਕ ਤਾਂ ਸੀਮਤ ਰੱਖ ਲਈਏ। ਤਾਂ ਉਹਦੇ ਲਈ ਕੀ ਹੈ ਕਿ ਸਾਨੂੰ ਲੜਨਾ ਪੈਣਾ, ਸਾਨੂੰ ਸੜਕਾਂ ਤੇ ਆਉਣਾ ਪੈਣਾ। ਅਸੀਂ ਨਹੀਂ ਡਰਦੇ, ਅਸੀਂ ਬੇਖੌਫ ਹੋ ਕੇ ਚੱਲੇ ਹੋਏ ਹਾਂ, ਕਿਉਂਕਿ ਸਾਡੇ ਸਿਰ ਤੇ ਛਤਰ ਛਾਇਆ ਬਾਬਾ ਸਾਹਿਬ ਦੀ ਹੈ। ਬਾਬਾ ਸਾਹਿਬ ਨੇ ਸਾਨੂੰ ਜਿਹੜੇ ਸੁਰੱਖਿਆ ਕਵਚ, ਸੁਰੱਖਿਆ ਕਵਚ ਤੋਂ ਯਾਦ ਆ ਗਿਆ, ਇੱਕੋ ਸੁਰੱਖਿਆ ਕਵਚ ਸਾਡਾ ਐਸਸੀ ਕਮਿਸ਼ਨ, ਪੰਜਾਬ ਦਾ ਵੀ ਔਰ ਭਾਰਤ ਦਾ ਵੀ, ਜਿਹੜੀ ਸਾਡੀ ਸੁਰੱਖਿਆ ਛਤਰੀ ਜਿਹਨੂੰ ਕਹਿ ਸਕਦੇ ਹਾਂ ਕਿ ਸਾਡੇ ਅਨੁਸੂਚਿਤ ਜਾਤੀ ਬੰਦੇ ਦੇ ਨਾਲ ਜੇ ਕੋਈ ਹਬੀ ਨਬੀ ਹੁੰਦੀ ਹੈ ਤਾਂ ਘੱਟੋ ਘੱਟ ਇੱਕ ਐਪਲੀਕੇਸ਼ਨ ਦੇ ਕੇ ਉੱਥੇ ਸਾਨੂੰ ਤਸੱਲੀ ਤਾਂ ਹੋ ਜਾਂਦੀ ਹੈ ਕਿ ਐਸਸੀ ਕਮਿਸ਼ਨ 'ਚ ਸਾਡਾ ਕੇਸ ਗਿਆ। ਤੇ ਲੇਕਿਨ ਉਹਨੂੰ ਵੀ ਆ ਪਿੱਛੇ ਜੇ ਸਟੇਟ ਨੇ ਐਸਸੀ ਕਮਿਸ਼ਨ ਨੂੰ, ਐਸਸੀ ਜਿਹੜਾ ਕਮਿਸ਼ਨ ਦਾ ਐਕਟ ਹੈ ਉਹਦੇ ਉਲਟ ਜਾ ਕੇ ਚਾਰਜ ਹੀ ਜਿਹੜਾ ਹੈਗਾ ਇੱਕ ਜਨਰਲ ਵਰਗ ਦੇ ਬੰਦੇ ਨੂੰ ਦਿੱਤਾ, ਆਈਏਐਸ ਨੂੰ, ਡੀ.ਕੇ. ਤਿਵਾੜੀ ਸਾਹਿਬ। ਸੋ ਟਾਈਮਸ ਆਫ ਇੰਡੀਆ ਨੇ ਛਾਪਿਆ, ਬਹੁਤ ਵੱਡੀ ਖਬਰ ਛਾਪੀ ਔਰ ਉਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ ਕਿ ਡਾਕਟਰ ਸਾਹਿਬ, ਐਦਾਂ ਕਰਕੇ ਗੱਲ ਹੋਈ ਹੈ। ਮੈਂ ਕਿਹਾ ਬਿਲਕੁਲ ਨਹੀਂ ਹੋਣ ਦਿਆਂਗੇ। ਉਹ ਵਿੱਚ ਕੋਡ ਆਫ ਕੰਡਕਟ ਲੱਗ ਗਿਆ ਤੇ ਹੁਣ ਉਹ ਨਹੀਂ ਉਹਦਾ ਚੇਂਜ ਹੋ ਸਕਦਾ, ਲੇਕਿਨ ਉਹ ਸਾਡੇ ਜ਼ਿਹਨ 'ਚ ਹੈ, ਅਸੀਂ ਨਹੀਂ ਹੋਣ ਦੇਵਾਂਗੇ ਇਦਾਂ ਦਾ। ਪਹਿਲਾਂ ਇਹਨਾਂ ਨੇ ਮੈਂਬਰ ਸੈਕਟਰੀ ਵੀ ਇਦਾਂ ਲਾਇਆ। ਤੁਸੀਂ ਸੋਚੋ, ਜਿਹੜਾ ਤੁਹਾਡਾ ਰਾਈਟ ਬਣਦਾ, ਤੁਹਾਨੂੰ ਸੁਣ ਸਕਦਾ ਤੁਹਾਡਾ ਬੰਦਾ, ਤੁਹਾਡੀ ਕਾਸਟ ਦਾ, ਤੁਹਾਡੇ ਵਰਗ ਦਾ, ਉਹ ਦੂਜਾ ਕਿੱਦਾਂ ਸੁਣ ਲੂਗਾ? ਸੋ ਸਾਨੂੰ ਇਨਸਾਫ ਨਹੀਂ ਮਿਲਣਾ। ਸੋ ਨਾ ਤਾਂ ਸਰਕਾਰਾਂ ਦੀ ਨੀਤ ਚੰਗੀ ਹੈ, ਸਟੇਟ ਦੀ, ਨਾ ਸੈਂਟਰ ਦੀ। ਸੋ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ, ਸਾਡੀਆਂ ਬੀਬੀਆਂ ਭੈਣਾਂ ਮਾਤਾਵਾਂ ਬੈਠੀਆਂ ਨੇ, ਕਿ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਜ਼ਰੂਰ ਦਿਵਾਓ। ਬਹੁਤ ਸਾਰੇ ਬੱਚੇ ਸਾਡੇ ਯੂਨੀਵਰਸਿਟੀਆਂ 'ਚ ਆ ਗਏ ਨੇ। ਮੈਂ ਜਦੋਂ ਪਿੰਡਾਂ 'ਚ ਜਾਂਦਾ ਤਾਂ ਮੈਂ ਕਹਿੰਦਾ ਕਿ 10ਵੀਂ 'ਚ ਜਿਹਦੇ 90% ਨੰਬਰ ਨੇ, 10ਵੀਂ 'ਚ ਜਿਹਦੇ 85% ਨੰਬਰ ਨੇ, ਪਲੱਸ 2 'ਚ ਜਿਹਦੇ 90% ਨੰਬਰ ਨੇ, ਲਿਆਓ ਉਹਨੂੰ ਮੇਰੀ ਝੋਲੀ 'ਚ ਪਾ ਦਿਓ, ਅਗਲਾ ਕੰਮ ਮੇਰਾ ਹੈ। ਚਾਹੇ 10 ਬੱਚੇ ਨੇ, ਚਾਹੇ 100 ਬੱਚਾ ਹੈ, ਲੇਕਿਨ ਬੱਚੇ 'ਚ ਕਾਬਲੀਅਤ ਹੋਵੇ ਕਿ ਉਹਨੂੰ ਅੱਗੇ ਕਿੱਥੇ ਤੱਕ ਲੈ ਕੇ ਜਾਣਾ। ਬਹੁਤ ਸਾਰੇ ਬੱਚੇ ਅਸੀਂ ਪੰਜਾਬੀ ਯੂਨੀਵਰਸਿਟੀ 'ਚ ਜਰਨਲਿਜ਼ਮ ਕਰਨ ਲਾਤੇ, ਕਈ ਬੱਚੇ ਜਿਹੜੇ ਵੱਖ-ਵੱਖ ਚੈਨਲਾਂ ਤੇ ਦਿੱਲੀ ਚਲੇ ਗਏ, ਕਈ ਬੱਚੇ ਲਾਅ ਕਰਨ ਲਾਤੇ, ਕਈ ਵਕੀਲ ਦੀ ਤਿਆਰੀ ਕਰ ਰਹੇ ਨੇ, ਕੋਈ ਜੱਜ ਬਣਨ ਦੀ ਤਿਆਰੀ ਕਰ ਰਿਹਾ। ਤੇ ਇਸੇ ਤਰ੍ਹਾਂ ਅਸੀਂ ਸਾਰਿਆਂ ਨੇ ਰਲ ਮਿਲ ਕੇ, ਤਹਿਸੀਲਦਾਰ ਸਾਹਿਬ ਬੈਠੇ ਨੇ ਸਾਡੇ, ਐਸਬੀਆਈ ਤੋਂ ਬੈਠੇ ਨੇ, ਸਾਡੇ ਟੀਚਰ ਸਾਹਿਬਾਨ ਬੈਠੇ ਨੇ, ਸੋ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਇਸੇ ਤਰ੍ਹਾਂ ਹੰਭਲਾ ਮਾਰਨਾ ਪੈਣਾ, ਤਾਂ ਜਾ ਕੇ ਅਸੀਂ ਆਪਣੀ ਕੌਮ ਨੂੰ, ਆਪਣੇ ਸਮਾਜ ਨੂੰ ਸੰਭਾਲ ਪਾਵਾਂਗੇ, ਉਹਦੀ ਮਾਣ ਇੱਜ਼ਤ ਬਰਕਰਾਰ ਰੱਖ ਪਾਵਾਂਗੇ ਔਰ ਤਾਂ ਹੀ ਜਿਹੜਾ ਸਾਡਾ ਰਹਿਬਰਾਂ ਦਾ ਅਸਲੀ ਮਕਸਦ ਸੀ, ਉਹਨਾਂ ਦਾ ਅਸਲੀ ਸੰਦੇਸ਼ ਸੀ, ਉਹਨਾਂ ਦੀ ਅਸਲੀ ਵਿਚਾਰਧਾਰਾ ਸੀ, ਉਹ ਆਪਾਂ ਘਰ ਘਰ ਪਹੁੰਚਾ ਪਾਵਾਂਗੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਇੱਕ ਸ਼ਾਨਦਾਰ ਔਰ ਕਾਬਲ ਬੁਲਾਰੇ ਨੂੰ ਸੁਣ।
ਜਿਹੜੀ ਸਾਰੀ ਫੋਟੋ ਆ ਜੀ। ਕੁਲਵਿੰਦਰ ਜੀ ਆ ਗਏ? ਕੁਲਵਿੰਦਰ ਜੀ।
ਤੇ ਬਾਬਾ ਸਾਹਿਬ ਦੀ ਜੋ ਕੁਰਬਾਨੀਆਂ।